ਫਰਸ਼ ਸਮੁੰਦਰੀ ਜਹਾਜ਼ ਦਾ ਇਹਦੇ ਚ ਸਾਈਡ ਵਾਲੀ ਚਾਦਰ ਟਾਟਾ ਦੀ, ਵਿੱਡ ਟਾਟਾ ਦੀ ਚਾਦਰ ਦਾ ਬਣਿਆ ਹੋਇਆ।
ਜੀ। ਲਓ ਜੀ, ਕਰੋ ਚੈੱਕ।
ਤੇ ਪਾਈਪ ਕਾਮਧੇਨੂ ਦੇ ਬਰੀਕੀ ਚ ਦਿਖਾ ਦਿੰਦੇ ਆਪਾਂ।
ਆਓ ਜੀ।
ਇਹ ਚੀਜ਼ ਆ ਜਾਓ।
ਜੀ ਜੀ।
ਇਹ ਕਟਿੰਗ ਆਮ ਨਹੀਂ ਹੁੰਦੀ। ਇਹ ਸਾਰੀ CNC cutting ਆ।
ਬਿਲਕੁਲ ਜੀ।
ਹੁਣ ਇਹ ਸਾਰੀ CNC cutting, laser cutting ਚ ਹੋਈ ਹੈ ਤਿਆਰ।
ਆਹ ਦੇਖੋ ਤੁਸੀਂ ਮੇਨ ਚੀਜ਼ ਜਿਹੜੀ ਬਿਲਕੁਲ ਉੱਭਰਿਆ ਨਹੀਂਗਾ, ਆਹ ਕਟਿੰਗ ਦੀ ਗੱਲ ਹੈ ਜੀ।
ਸਿਰੇ ਤੋਂ ਸਿਰੇ ਤੱਕ ਲੇਅਰ ਹੋਏਗੀ ਤੇ ਲੇਅਰ ਦੀ ਸਫਾਈ ਹੋਊਗੀ, ਕਿਉਂਕਿ ਬਹੁਤ ਅੱਜ ਕੱਲ ਕੀ ਚੱਲ ਰਿਹਾ ਵੀਰੇ, ਟਾਂਕੇ ਲਾ ਕੇ ਨਾ ਉਰੇ ਸਫਾਈ ਨਹੀਂ ਆਉਂਦੀ ਹਰੇਕ ਵਾਰ।
ਦੇਖੋ ਜੀ। ਹਾਂ ਜੀ। ਜੀ। ਰੇਲ ਦਾ ਹਿੱਸਾ ਆ ਲਓ ਜੀ, ਕਰੋ ਚੈੱਕ।
ਸੈਂਟਰ ਚੋਂ ਆ ਗਿਆ ਪਤਲਾ ਜੀ, ਸਾਈਡਾਂ ਤੋਂ ਆ ਗਿਆ ਮੋਟਾ।
ਲਓ ਜੀ।
4.25 ਕੁਇੰਟਲ ਵਜਨ ਹੁੰਦਾ ਰੇਲ ਦੇ ਹਿੱਸੇ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਆ ਬਾਈ ਕੋਲੋਂ 6 ਟਰਾਲੇ ਗਏ ਨੇ ਪਹਿਲਾਂ ਸੇਮ ਇਹਦੇ ਨਾਲ ਦੇ, ਇੱਕੋ ਥਾਂ ਤੇ ਇੱਕੋ ਘਰ 'ਚ, ਫਿਰ ਸੱਤਵਾਂ ਲੈ ਕੇ ਚੱਲੇ ਨੇ।
ਤੁਹਾਨੂੰ ਜੇ ਕਹਿੰਦੇ ਆਪਾਂ WhatsApp ਤੇ ਦਿਖਾ ਵੀ ਦਿੰਦੇ ਆ, ਬਾਈ ਆਉਂਦਾ ਨਹੀਂ, ਪੇਮੈਂਟ ਆਨਲਾਈਨ ਬੰਦ ਡਾਲੇ ਤੇ ਲੇਵਲ ਕਰਕੇ ਦਵਾਂਗਾ।
ਤਕਰੀਬਨ ਹੈਗੀ ਹੈ ਜੀ।
ਅਗਰ ਕੋਈ ਲੇਵਲ 'ਚ ਦਿੱਕਤ ਆਉਂਦੀ ਹੈ ਵੀਰੇ, ਖਰਚੇ ਸਮੇਤ ਜਿੰਨਾ ਖਰਚਾ ਪਿਆ ਟਰਾਲਾ ਵਾਪਸ ਲੈ ਕੇ ਆਵਾਂਗੇ, ਸਾਡੀ ਜ਼ਿੰਮੇਵਾਰੀ ਹੈ ਇਹ ਚੀਜ਼ ਦੀ।
ਜੀ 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 ਜੀ। ਲਓ ਜੀ, ਕਰੋ ਚੈੱਕ। ਕੁਛ ਹੈ। ਆ ਲਓ ਜੀ, ਮੈਂ ਕਿਹਾ ਜੇ ਆਪਾਂ ਵਿਖਾਉਣ ਲੱਗੇ ਆ ਬਾਈ ਜੀ ਤੇ ਪੂਰੀ ਪ੍ਰੋਪਰ ਹਨਾ ਸਪੈਸੀਫਿਕੇਸ਼ਨ ਦਈਏ ਚੀਜ਼ ਦੀ। ਬਾਕੀ ਕਲਰ ਵਾਈਜ਼ ਬਾਈ ਜੀ, ਕਲਰ ਕਿਹੜਾ ਯੂਜ਼ ਕਰਦੇ ਹੋ ਤੁਸੀਂ?
ਕਲਰ ਵੀਰੇ ਆਪਾਂ ਐਸਪਾ ਦਾ ਯੂਜ਼ ਕਰਦੇ ਆ।
ਅੱਛਾ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜੀ। ਤੇ ਆਪਾਂ ਇਸ ਟਾਈਮ ਖੜੇ ਆ ਜੀ ਸਮਾਣੇ ਨੰਬਰਦਾਰ ਐਗਰੀ ਵਰਕਸ ਵਾਲੇ ਵੀਰਾਂ ਕੋਲ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਤੇ ਮੇਰੇ ਪਿੱਛੇ ਤੁਸੀਂ ਟਰਾਲੀਆਂ ਦੇਖ ਰਹੇ ਹੋ, ਸਾਰੀਆਂ ਅਲੱਗ-ਅਲੱਗ ਸਾਈਜ਼ ਦੇ ਵਿੱਚ ਅਵੇਲੇਬਲ ਹੈ। ਟੌਪ ਕਲਾਸ ਟਰਾਲੀਆਂ ਬਾਈ ਜੀ ਬਣਾਉਂਦੇ ਨੇ ਤੇ ਅੱਜ ਇਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਕੱਲੀ-ਕੱਲੀ ਟਰਾਲੀ ਨਾਲ ਵਾਕਿਫ ਕਰਾਵਾਂਗੇ ਤੇ ਨਾਲੇ ਪ੍ਰਾਈਸ ਦੱਸਾਂਗੇ ਤੇ ਕੀ ਸਪੈਸੀਫਿਕੇਸ਼ਨ ਹੈ ਟਰਾਲੀਆਂ ਦੀ ਉਹ ਵੀ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਜੀ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਤੋਂ ਪਹਿਲਾਂ ਵੀਰੇ ਤੁਹਾਡਾ welcome, ਆਪਣੇ ਕੋਲ ਆਏ ਹੋ ਤੁਸੀਂ ਵੀਡੀਓ ਬਣਾਉਣ ਵਾਸਤੇ। ਅੱਜ ਤੁਹਾਨੂੰ ਆਪਾਂ ਮਤਲਬ ਚੀਜ਼ ਕੁਆਲਿਟੀ ਦਿਖਾਵਾਂਗੇ ਮੇਨ, ਹਰੇਕ ਚੀਜ਼ ਦਾ ਪਰਦਾਫਾਸ਼ ਕਰਾਂਗੇ ਵੀ ਰੇਟਾਂ 'ਚ ਕਿੱਥੇ ਓਲਾ ਚੱਲ ਰਿਹਾ, ਕਿੱਥੇ ਕੁਆਲਿਟੀ ਦਾ ਓਲਾ ਚੱਲ ਰਿਹਾ।
thank you ਜੀ। ਬਿਲਕੁਲ ਜੀ, ਹਾਂਜੀ, ਬਿਲਕੁਲ ਜੀ। ਤੇ ਕੀ ਮਟੀਰੀਅਲ ਦੇ ਵਿੱਚ ਵੀ ਓਲਾ ਚੱਲ ਰਿਹਾ ਜੀ?
ਮਟੀਰੀਅਲ ਵੀਰੇ ਅੱਜ ਕੱਲ ਬਹੁਤ ਕੁਝ ਚੱਲ ਰਿਹਾ। ਹੁਣ ਟਾਟਾ ਸੇਲ ਕਹਿ ਕੇ ਲੋਕ ਦੋ ਚਾਰ ਐਂਗਲ ਹੋਰ ਲਾ ਆਉਂਦੇ ਨੇ ਹਿੱਸੇ 'ਚ, ਮੇਨ ਗੱਲ ਰੇਲ ਦੇ ਹਿੱਸਿਆਂ 'ਚ ਬਹੁਤ ਕੁਝ ਚੱਲ ਰਿਹਾ।
ਬਿਲਕੁਲ ਜੀ,
ਆਪਾਂ ਅੱਜ ਤੁਹਾਨੂੰ ਨਿਸ਼ਾਨੀ ਦਿਖਾਵਾਂਗੇ ਰੇਲ ਦਾ ਓਰੀਜਨਲ ਹਿੱਸਾ ਕਿਹਨੂੰ ਕਹਿੰਦੇ, ਦੇਸੀ ਕਿਹਨੂੰ ਕਹਿੰਦੇ ਨੇ, ਇਹ ਚੀਜ਼ ਆਪਾਂ ਸਪਸ਼ਟ ਕਰਾਵਾਂਗੇ।
ਬਿਲਕੁਲ ਜੀ। ਲਓ ਜੀ, ਸੋ ਬਾਈ ਜੀ ਤੁਸੀਂ ਵਲੌਗ ਦੇ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈ ਮਿਲ ਸਕੇ। ਤੇ ਕਰੀਏ ਬਾਈ ਜੀ ਸ਼ੁਰੂ?
ਹਾਂਜੀ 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 ਵੀਰੇ, ਆ ਜਾਓ।
ਲਓ ਜੀ, ਸਭ ਤੋਂ ਪਹਿਲਾਂ ਬਾਈ ਜੀ ਆਪਾਂ ਨੂੰ ਸਾਈਜ਼ ਦੇ ਵਿੱਚ ਦੱਸ ਦਿਓ ਕਿਹੜੇ ਕਿਹੜੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ ਜੀ।
ਸਾਈਜ਼ ਵੀਰੇ ਆਪਾਂ ਇਸ ਟਾਈਮ ਆਪਣੇ ਕੋਲ 11 ਫੁੱਟ ਤੋਂ ਲੈ ਕੇ 18 ਫੁੱਟ ਤੱਕ ਤਿਆਰ ਖੜੇ ਆ।
ਜੀ
ਵੈਸੇ ਆਪਾਂ 10 6 ਤੋਂ ਲੈ ਕੇ 26 7.5 ਤੱਕ ਟਰਾਲਾ ਬਣਾ ਰਹੇ ਆਪਾਂ ਡਬਲ ਹਿੱਸੇ ਦੇ ਵਿੱਚ।
ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਜੈਕ, ਡਬਲ ਜੈਕ, ਬਿਨਾਂ ਜੈਕ ਤੋਂ ਜਿਵੇਂ ਦਾ ਮਰਜ਼ੀ ਬਣਵਾ ਲਓ ਆਪਣੇ ਤੋਂ,
ਆਪਣੇ ਹਿਸਾਬ ਨਾਲ ਤੁਸੀਂ ਕਸਟਮਾਈਜ਼ ਕਰਾ ਕੇ ਆਪਣੇ ਢੰਗ ਨਾਲ ਵੀ ਟਰਾਲੀ ਇਹਨਾਂ ਨੂੰ ਸਾਈ ਦੇ ਕੇ, ਇਹਨਾਂ ਨੂੰ ਕਹਿ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਬਾਈ ਜੀ ਸਭ ਤੋਂ ਪਹਿਲਾਂ ਕਿਹੜੀ ਦਿਖਾਓਗੇ ਆਪਣਾ ਜਿਹੜਾ ਚਾਰਮਿੰਗ ਪੀਸ ਹੈ ਜਿਹੜਾ ਜੀ ਆਪਣਾ?
ਹਾਂਜੀ ਹਾਂਜੀ, ਆ ਜਾਓ ਵੀਰੇ, ਇੱਧਰੋਂ ਸ਼ੁਰੂ ਹੋ ਜਾਂਦੇ ਆਪਾਂ। ਹਾਂਜੀ ਹਾਂਜੀ, ਜਿਵੇਂ 16 7 ਵੀਰੇ ਆਰਡਰ ਤੇ ਬਣਿਆ ਹੋਇਆ ਆਪਣਾ।
ਹਾਂਜੀ, ਲਓ ਜੀ ਦਿਖਾਓ। ਅੱਛਾ ਜੀ, ਆਰਡਰ ਤੇ ਤਿਆਰ ਹੈ ਜੀ ਇਹ?
ਹਾਂਜੀ, ਆਰਡਰ ਤੇ ਤਿਆਰ ਹੈ ਜੀ, ਮਿੱਟੀ ਰੇਤਾ ਵਾਸਤੇ ਬਣਿਆ ਹੋਇਆ।
ਜੀ ਜੀ,
ਹਾਂਜੀ ਹਾਂਜੀ, ਇਹ ਸਾਰਾ ਟਾਟਾ ਸੇਲ ਦਾ ਮਟੀਰੀਅਲ ਲੱਗਿਆ ਹੋਇਆ ਚ, ਕੱਲੀ ਕੱਲੀ ਚੀਜ਼।
ਓਕੇ ਜੀ।
ਫਰਸ਼ ਸਮੁੰਦਰੀ ਜਹਾਜ਼ ਦਾ ਇਹਦੇ ਚ, ਸਾਈਡ ਵਾਲੀ ਚਾਦਰ ਟਾਟਾ ਦੀ, ਵਿੱਡ ਟਾਟਾ ਦੀ ਚਾਦਰ ਦਾ ਬਣਿਆ ਹੋਇਆ ਤੇ ਪਾਈਪ ਕਾਮਧੇਨੂ ਦੇ।
ਜੀ। ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ, ਪਾਈਪ ਇਹਦੇ ਨੇ ਕਾਮਧੇਨੂ ਦੇ ਲੱਗੇ ਹੋਏ ਨੇ ਤੇ ਆਹ ਤੁਸੀਂ ਚੈੱਕ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ,
ਲੈ ਬਾਈ ਦਿਖਾ ਮੁੰਡਿਆ ਕੇਰਾ, ਆਹ ਦੇਖੋ, ਆਹ ਕਾਮਧੇਨੂ ਦੇ ਪਾਈਪ ਲੱਗੇ ਨੇ ਤੇ ਬਾਕੀ ਇਸ ਤੋਂ ਅੱਗੇ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਹਨਾ ਜੀ।
ਐਂਗਲਾਂ ਤੇ ਸਟੈਂਪਾਂ। ਹਾਂਜੀ ਹਾਂਜੀ, ਸਾਰੀ ਸੇ
ਤੇ ਆਹ ਐਂਗਲ ਚੈੱਕ ਕਰੋ ਜੀ,
ਇਹ ਸਾਰੀ ਪਲਾਜ਼ਮਾ ਕਟਿੰਗ, ਲੇਜ਼ਰ ਕਟਿੰਗ ਤੇ ਹੋਇਆ ਹੋਇਆ, ਚਾਦਰ ਤੋਂ ਤਿਆਰ ਬੇਟਾ।
ਜੀ ਜੀ। ਅੱਛਾ ਬਾਈ ਜੀ, ਇੱਕ ਟਰਾਲੀ ਉਧਰ ਖੜੀ ਹੈ ਇਹਨਾਂ ਬਾਈਆਂ ਦੀ ਜਿਹਨੂੰ ਅਜੇ ਪੇਂਟ ਨਹੀਂ ਹੋਇਆ, ਉਹਦੇ ਚ ਆਪਾਂ ਜਿਹੜੀ ਆ ਵੈਲਡਿੰਗ ਹੈ, ਇਹਦੀ ਕਲੀਨਲੀਨੈਸ, ਇਹਦੀ ਸਫਾਈ ਤੁਹਾਨੂੰ ਉਹ ਵੀ ਦਿਖਾਵਾਂਗੇ।
ਹਾਂ, ਬਿਨਾਂ ਪੇਂਟ ਤੋਂ। ਕਿਉਂਕਿ ਵੀਰੇ ਅੱਜ ਕੱਲ ਨਾ ਲੇਅਰਾਂ 'ਚ ਬਹੁਤ ਕੁਝ ਓਹਲਾ ਚੱਲ ਰਿਹਾ, ਕਿਉਂਕਿ ਟਾਂਕੇ ਥੋੜੇ ਬਹੁਤ ਲਾ ਕੇ ਬਾਕੀ ਪਟੀਨ ਦੀ ਸਫਾਈ ਦਿੰਦੇ ਨੇ ਹਰੇਕ ਬੰਦਾ।
ਬਿਲਕੁਲ ਜੀ,
ਆਪਾਂ ਤੁਹਾਨੂੰ ਵੈਲਡਿੰਗ ਦੀ ਓਰੀਜਨਲ ਸਫਾਈ ਦਿਖਾਵਾਂਗੇ, ਪਟੀਨ ਆਪਾਂ ਯੂਜ਼ ਨਹੀਂ ਕਰਦੇ ਟਰਾਲੇ 'ਚ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਹੁਣ ਗੱਲ ਆ ਗਈ ਆ ਟਾਇਰਾਂ ਦੀ, ਟਾਇਰਾਂ ਬਾਰੇ ਦੱਸੋ ਆਪਾਂ ਨੂੰ ਜੀ।
ਟਾਇਰ ਵੀਰੇ ਆਪਣੇ ਕੋਲ ਹੁੰਦੇ ਨੇ ਨਾਰਮਲ ਹਲਕੇ, ਆਪਾਂ ਕਹਿ ਕੇ ਦਵਾਂਗੇ 35 ਤੋਂ 40 ਪੈਸੇ ਕੰਡੀਸ਼ਨ ਹੁੰਦੇ ਨੇ ਟਾਇਰ ਆਪਣੇ ਕੋਲ।
ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂ, ਗਾਹਕ ਨੇ ਅਗਰ ਨਵੇਂ ਪਾਉਣੇ ਨਵੇਂ, ਉਹੀ ਜਿਹਾ ਰੇਟ ਲੱਗ ਜਾਂਦਾ ਆ।
ਅੱਛਾ ਜੀ, ਕਿੰਨੇ ਬਾਈ ਕਿੰਨੇ ਦੀ ਆ ਗਈ ਇਹ ਟਰਾਲੀ?
ਇਹ 16 7 ਆ ਬਾਈ ਜੀ, 35 ਕੁਇੰਟਲ ਵਜਨ ਆ ਟਾਟਾ ਸੇਲ ਦਾ, 25 25 ਟਨ ਦੇ ਡਬਲ ਜੈਕ ਲੱਗੇ ਹੋਏ ਨੇ, ਆਮ ਗੋਲ ਹਿੱਸਾ ਲੱਗਿਆ ਹੋਇਆ।
ਜੀ ਜੀ ਜੀ।
ਇੱਕ ਵਾਰ ਹਿੱਸੇ ਨੂੰ ਵੀ ਨਿਗਾਹ ਮਰਵਾ ਦਿਓ, ਇਹਨੂੰ ਵੀ ਕਈ ਅੱਜ ਕੱਲ੍ਹ ਨਾ ਰੇਲ ਦਾ ਕਹਿ ਕੇ ਵੇਚੀ ਜਾਂਦੇ ਨੇਗੇ।
ਲਓ ਜੀ, ਲੈ ਵੀ ਮੁੰਡਿਆ ਥੱਲੋਂ ਹਿੱਸਾ ਦਿਖਾ ਦੇ ਕਰਾ ਜ਼ੂਮ ਕਰਕੇ।
ਹਾਂ, ਇਹ ਚੀਜ਼ ਜ਼ਰੂਰੀ ਹੈ ਵੀਰੇ,
ਆ ਲਓ ਜੀ, ਆ ਚੈੱਕ ਕਰੋ ਜੀ ਤੁਸੀਂ ਹਿੱਸਾ।
ਕਿਉਂਕਿ ਇਹ ਚੀਜ਼ 'ਚ ਜ਼ਿਮੀਂਦਾਰ ਅੱਜ ਕੱਲ੍ਹ ਬਹੁਤ ਕੁਝ ਕਨਫਿਊਜ਼ ਹੋ ਰਿਹਾ।
ਆ ਲਓ ਜੀ, ਆ।
ਇਹ ਆਮ ਲੱਠ ਦਾ ਵੀਰੇ, ਕੋਈ ਰੇਲ ਦਾ ਨਹੀਂ ਹੈਗਾ ਇਹ।
ਅੱਛਾ ਜੀ
ਇਹਨੂੰ ਗੋਲ ਨੂੰ ਰੇਲ ਦਾ ਕਹਿ ਕੇ ਵੇਚੀ ਜਾਂਦੇ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ।
ਜੀ ਜੀ। ਅੱਛਾ ਜੀ, ਤੇ ਰੇਲ ਦਾ ਹਿੱਸਾ ਵੀ ਤੁਸੀਂ ਲਾ ਦਿੰਦੇ ਹੋ ਜੇ ਕਿਸੇ ਨੇ ਕਿਹਾ ਹੋਵੇ ਵੀ ਲਵਾਉਣਾ ਹੈ ਆਪਾਂ?
ਹਾਂਜੀ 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 ਹਾਂਜੀ। ਤੁਹਾਨੂੰ ਮੈਂ ਰੇਲ ਵਾਲਾ ਵੀ ਦਿਖਾ ਦੇਣਾ ਆ।
ਅੱਛਾ ਜੀ।
ਹਾਂ, ਉਧਰ ਆ ਜਾਓ, ਉਧਰ ਲੱਗਿਆ ਹੋਇਆ ਟਰਾਲੇ ਦੇ।
ਅੱਛਾ ਬਾਈ ਜੀ, ਕੀ ਪ੍ਰਾਈਸ ਤੁਸੀਂ ਇਹਦਾ ਦੱਸਿਆ ਜੀ?
ਇਹਦਾ ਹੈਗਾ ਵੀਰੇ 3,20,000 ਰੁਪਏ ਸਿਰਫ,
3,20,000 ਤੇ।
ਕੰਪਲੀਟ ਦਾ ਆ,
ਅੱਛਾ ਜੀ, ਕੰਪਲੀਟ ਐਜ਼ it is ਜਿਵੇਂ ਹੈਗੀ ਹੈ ਜੀ।
ਜਿਵੇਂ ਤਿਆਰ ਖੜੀ ਆ।
ਬਿਲਕੁਲ ਜੀ
34.5 35 ਕੁਇੰਟਲ ਵਜਨ ਹੋਊਗਾ, ਟਾਇਰਾਂ ਸਮੇਤ, ਡਬਲ ਜੈਕ, ਲਾਈਟਾਂ, ਵੀਲ ਕੱਪ, ਵੇਲਚੇ, ਮੋਡੀਫਿਕੇਸ਼ਨ ਹੋਣੀ ਹੈ, ਕਰਕੇ ਦਵਾਂਗੇ ਆਪਾਂ।
ਜੀ ਜੀ। ਲਓ ਜੀ, ਇਧਰੋਂ ਵੀ ਦਿਖਾਓ। ਅੱਛਾ ਜੀ, ਮਤਲਬ ਲਾਈਟਸ ਵਗੈਰਾ ਸਭ ਕੁਝ ਵਿੱਚ ਹੈ।
ਹਾਂ, ਸਭ ਕੁਝ, ਸਾਰਾ ਕੁਝ 3,20,000 ਚ।
ਅੱਛਾ ਜੀ, ਇਹ ਡਬਲ ਜੈਕ ਆ ਜੀ?
ਡਬਲ ਜੈਕ ਜੀ, 25 25 ਟਨ ਦੇ ਦੋ ਜੈਕ ਨੇ, 2 ਸਾਲ ਦੀ ਗਾਰੰਟੀ ਆ।
ਹਾਂਜੀ। ਅੱਛਾ ਜੀ, ਲਿਆਓ ਜੈਕ ਦੇਖੋ ਜੀ, ਆ ਪ੍ਰੋਪਰ ਫਿਟਿੰਗ ਹੈ, ਪ੍ਰੋਪਰ ਸਾਰਾ ਕੁਝ ਹੈ। ਆ ਲਓ ਜੀ, ਮੈਂ ਕਿਹਾ ਜੀ ਆਪਾਂ ਵਿਖਾਉਣ ਲੱਗੇ ਆ ਬਾਈ ਜੀ ਤੇ ਪੂਰੀ ਪ੍ਰੋਪਰ ਹਨਾ ਸਪੈਸੀਫਿਕੇਸ਼ਨ ਦਈਏ ਚੀਜ਼ ਦੀ। ਬਾਕੀ ਕਲਰ ਵਾਈਜ਼ ਬਾਈ ਜੀ, ਕਲਰ ਕਿਹੜਾ ਯੂਜ਼ ਕਰਦੇ ਹੋ ਤੁਸੀਂ?
ਕਲਰ ਵੀਰੇ ਆਪਾਂ ਐਸਪਾ ਦਾ ਯੂਜ਼ ਕਰਦੇ ਆ।
ਅੱਛਾ ਜੀ, ਐਸਪਾ ਦਾ
ਹਾਂਜੀ ਹਾਂਜੀ। ਅਗਰ ਇਸ ਤੋਂ ਉੱਪਰ ਕਿਸੇ ਨੇ 2K ਦਾ ਵੀ ਕਰਵਾਉਣਾ, ਉਹ ਵੀ ਕਰ ਦਿੰਦੇ ਆ।
ਜੀ, ਬਿਲਕੁਲ ਜੀ। ਬਾਕੀ ਆ ਬਾਈ ਜੀ ਜਿਹੜਾ ਤੁਸੀਂ ਪੰਜਾਬ ਦਾ ਨਕਸ਼ਾ ਲਾਇਆ ਹੈ, ਇਹ ਚੀਜ਼ਾਂ ਵੀ।
ਹਾਂਜੀ ਹਾਂਜੀ। ਇਹ ਸਾਰੀ ਵੀਰੇ ਲੇਜ਼ਰ ਕਟਿੰਗ ਹੋਈ ਹੋਈ ਆ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ
ਬਾਕੀ ਬਾਈ ਜੀ, ਲੇਜ਼ਰ ਕਟਿੰਗ ਆ ਜਿਹੜੀ ਤੇ ਨਾਰਮਲ ਕਟਿੰਗ ਦੀ ਸਫਾਈ ਦਾ ਕਿੰਨਾ ਕੁ ਅੰਤਰ ਹੁੰਦਾ ਜੀ?
ਹਾਂਜੀ ਹਾਂਜੀ। ਜ਼ਮੀਨ ਅਸਮਾਨ ਦਾ ਜੀ।
ਅੱਛਾ ਜੀ,
ਹਾਂ, ਜਿਵੇਂ ਹੁਣ ਮੈਂ ਤੁਹਾਨੂੰ ਬਰੀਕੀ ਚ ਦਿਖਾ ਦਿੰਦੇ ਆਪਾਂ, ਇਹ ਚੀਜ਼ ਆ ਜਾਓ।
ਆਓ ਜੀ। ਜੀ ਜੀ,
ਇਹ ਕਟਿੰਗ ਆਮ ਨਹੀਂ ਹੁੰਦੀ, ਇਹ ਸਾਰੀ CNC cutting ਆ।
ਬਿਲਕੁਲ ਜੀ।
ਹੁਣ ਇਹ ਸਾਰੀ CNC cutting laser cutting ਚ ਹੋਈ ਆ ਤਿਆਰ।
ਬਿਲਕੁਲ ਪ੍ਰੋਪਰ ਬੜੀਆ ਸਫਾਈ ਵਾਲੀ, ਜਿਵੇਂ ਆ ਵੇਖੋ ਨਾ ਕੱਟ ਇੱਥੇ ਆ ਗਿਆ ਤਾਂ ਇੰਜ ਹੀ ਆ, ਉੱਭਰਿਆ ਨਹੀਂ।
ਜਿਵੇਂ ਹੁਣ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਆਪਾਂ ਜਿਵੇਂ ਹੁਣ ਪਿੱਛੇ ਵਾਲੀ ਹੁੱਕ, ਉਹ ਵੀ ਆਪਾਂ ਮਸ਼ੀਨੀ ਕਟਿੰਗ ਹੀ ਕਰ ਰਹੇ ਹਾਂ ਅੱਜ ਕੱਲ੍ਹ।
ਜੀ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਹੋਰ ਆਪਣੇ ਕੋਈ ਇੱਥੋਂ ਦਾ ਵਧੀਆ ਪੀਸ ਜਿਹੜਾ ਟਰਾਲੀ ਤੁਸੀਂ ਹੋਰ ਵਿਖਾਓਗੇ ਜਿਹੜੀ, ਉਹ ਦੱਸੋ ਜੀ।
ਟੌਪ ਵੀਰੇ 18 ਆ, ਤੁਹਾਨੂੰ ਬਿਨਾਂ ਪੇਂਟ ਤੋਂ ਨਿਗਾਹ ਮਰਵਾ ਦਿੰਦੇ ਆ ਅੱਜ।
ਅੱਛਾ ਜੀ, ਹਾਂ ਆਪਾਂ ਗੱਲ ਕੀਤੀ ਸੀ ਨਾ ਸਫਾਈ ਦੀ, ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ ਹਾਂਜੀ।
ਆਹ ਦੇਖੋ, ਅਜੇ ਇਸ ਟਰਾਲੀ ਨੂੰ ਕੋਈ ਵੀ ਪੇਂਟ ਨਹੀਂ ਹੋਇਆ ਹੈਗਾ ਤੇ ਬਾਈ ਜੀ ਇੱਥੇ ਤੁਹਾਨੂੰ ਨਿਗਾਹ ਮਰਾਉਂਦੇ ਨੇ, ਇਹਦੀਆਂ ਸਪੈਸੀਫਿਕੇਸ਼ਨ ਦੱਸਦੇ ਨੇ। ਆਹ ਕਰੋ ਜੀ ਚੈੱਕ, ਆਹ ਦੇਖੋ ਤੁਸੀਂ ਮੇਨ ਚੀਜ਼ ਜਿਹੜੀ ਬਿਲਕੁਲ ਉੱਭਰਿਆ ਨਹੀਂਗਾ, ਆਹ ਕਟਿੰਗ ਦੀ ਗੱਲ ਹੈ ਜੀ।
ਸਿਰੇ ਤੋਂ ਸਿਰੇ ਤੱਕ ਲੇਅਰ ਹੋਏਗੀ ਤੇ ਲੇਅਰ ਦੀ ਸਫਾਈ ਹੋਊਗੀ, ਕਿਉਂਕਿ ਬਹੁਤ ਅੱਜ ਕੱਲ ਕੀ ਚੱਲ ਰਿਹਾ ਵੀਰੇ, ਟਾਂਕੇ ਲਾ ਕੇ ਨਾ ਉਰੇ ਸਫਾਈ ਨਹੀਂ ਆਉਂਦੀ ਹਰੇਕ ਬੰਦੇ ਤੋਂ ਛੇਤੀ, ਪਟੀਨ ਭਰ ਕੇ ਸਫਾਈ ਦਿੰਦੇ ਨੇਗੇ।
ਦੇਖੋ ਜੀ, ਹਾਂ ਜੀ ਜੀ, ਹਾਂ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਹ ਜਿਹੜੀ ਪੌੜੀ ਬਣਾਈ ਹੈ ਬਾਈ ਜੀ ਨੇ, ਆਹ ਦੇਖੋ, ਆਹ ਪ੍ਰੋਪਰ ਆ। ਮੈਂ ਵੀਡੀਓ 'ਚ ਪਤਾ ਨਹੀਂ ਤੁਹਾਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ, ਪਰ ਇੱਥੇ ਦੇਖੋ ਮੈਂ ਬਿਲਕੁਲ ਸਾਫ਼ ਹੈ ਜੀ, ਐਨ ਸਿੱਧਾ ਹੱਥ ਜਾਂਦਾ ਜੀ।
ਹਜੇ ਵੀ ਇਹ ਟਰਾਲੇ ਦਾ 70% ਸਫਾਈ ਦਾ ਕੰਮ ਪਿਆ ਬਾਕੀ, ਪੈਂਡਿੰਗ ਆ ਹਜੇ।
ਅੱਛਾ ਜੀ, ਪੈਂਡਿੰਗ ਆ।
ਹਾਂਜੀ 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 ਹਾਂਜੀ।
ਇੰਨੀ ਸ਼ਿੱਦਤ ਨਾਲ ਬਾਈ ਜੀ ਕੰਮ ਕਰਦੇ, ਕਹਿੰਦੇ ਸਾਡੇ ਵੱਲੋਂ ਅਜੇ ਪ੍ਰੋਪਰ ਕੰਮ ਹੋਇਆ ਨਹੀਂ, ਅਜੇ ਕੁਝ ਦਾ ਹਿੱਸਾ 20-30% ਕੰਮ ਜਿਹੜਾ ਉਹ ਕਰਨ ਵਾਲਾ ਪਿਆ ਹੈ ਜੀ ਅਜੇ।
ਇਹ ਗੁਰਦਾਸਪੁਰ ਏਰੀਆ 'ਚ ਜਾਂਦਾ ਟਰਾਲਾ, ਆਰਡਰ ਤੇ ਰੇਤੇ ਵਾਸਤੇ ਬਣਿਆ ਵੀ। ਤੇ ਤੁਹਾਨੂੰ ਮੈਂ ਰੇਲ ਦੇ ਹਿੱਸੇ ਨੂੰ ਨਿਗਾਹ ਮਰਵਾ ਦੂੰ ਇੱਕ ਵਾਰ।
ਅੱਛਾ ਜੀ।
ਰੇਲ ਦਾ ਹਿੱਸਾ ਮਤਲਬ ਜਿਹੜੇ ਅਸਲ ਨਿਸ਼ਾਨੀ ਆ, ਇੱਕ ਤਾਂ ਜਿਹੜੀ ਹੱਬ ਹੈ ਜੀ ਚ 22 24 ਦੇ ਬੈਰਿੰਗ ਨੇਗੇ।
ਆ ਜਾ ਬਾਈ। ਜੀ। ਲਓ ਜੀ, ਕਰੋ ਚੈੱਕ। ਲਓ ਜੀ, ਆ ਜਾ।
ਠੀਕ ਹੈ, ਬੈਕ ਸਾਈਡ ਤੋਂ ਆ ਜਾਓ, ਤੁਹਾਨੂੰ ਮੈਂ ਹਿੱਸਾ ਦਿਖਾ ਦੇਣਾ। ਇਹ ਜਿਹੜਾ ਹਿੱਸਾ ਹੁੰਦਾ ਵੀਰੇ, ਸਾਈਡਾਂ ਤੋਂ ਤਾਂ ਹੁੰਦਾ ਮੋਟਾ।
ਅੱਛਾ ਜੀ।
ਹਾਂਜੀ, ਤੇ ਸੈਂਟਰ ਚੋਂ ਆ ਕੇ ਪਤਲਾ ਹੋ ਜਾਂਦਾ।
ਇਹ ਆ ਜੀ ਅਸਲੀ ਰੇਲ ਦਾ ਹਿੱਸਾ। ਆ ਲਓ ਜੀ, ਕਰੋ ਚੈੱਕ।
ਸੈਂਟਰ ਚੋਂ ਆ ਗਿਆ ਪਤਲਾ ਜੀ, ਸਾਈਡਾਂ ਤੋਂ ਆ ਗਿਆ ਮੋਟਾ।
ਲਓ ਜੀ।
4.25 ਕੁਇੰਟਲ ਵਜਨ ਹੁੰਦਾ ਰੇਲ ਦੇ ਹਿੱਸੇ 'ਚ।
ਅੱਛਾ ਜੀ।
ਹਾਂਜੀ, ਤੇ ਆਪਾਂ ਥੱਲੇ ਰੱਸਾ ਇਕੱਠਾ ਕਰਨ ਨੂੰ ਰੀਲਾਂ ਵੀ ਲਾਈਆਂ ਹੋਈਆਂ ਨੇ ਦੋਨਾਂ ਸਾਈਡ।
ਅੱਛਾ, ਆ ਲਓ ਜੀ। ਆ ਜਿਹੜੀ ਲੱਗੀ ਹੈ ਨਾ, ਇਹ ਬਾਈ ਉਧਰ ਗੰਨਾ ਵਗੈਰਾ ਜਾਂਦਾ ਤਾਂ ਕਰਕੇ ਜੀ।
ਰੱਸਾ ਲਵੇਟ। ਹਾਂ, ਗੰਨਾ, ਆਲੂ ਸਾਰੇ ਕੰਮ ਨੇ ਜੀ, ਰੱਸਾ ਇਕੱਠਾ ਕਰਨ ਵਾਸਤੇ।
ਆ ਜਿਹੜੀਆਂ ਨੇ ਇਹ ਰੱਸਾ ਇਕੱਠਾ ਕਰਨ ਵਾਸਤੇ ਆ ਜੀ। ਤੇ ਬਾਈ ਜੀ ਕਹਿੰਦੇ ਨੇ ਕਿ ਉਧਰ ਕਮਾਦ ਕਮੂਦ ਹਨਾ, ਗੁਰਦਾਸਪੁਰ ਸਾਈਡ ਜ਼ਿਆਦਾ ਕਾਸ਼ਤਕਾਰੀ ਕਰਦੇ ਆ ਜੀ, ਹਨਾ ਜੀ।
ਹਾਂਜੀ ਵੀਰੇ, ਗੰਨਾ ਗੁਰਦਾਸਪੁਰ ਏਰੀਏ 'ਚ। ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਤੇ ਆਹ ਬੈਕ ਸਾਈਡ ਤੋਂ ਆ ਜੀ, ਤੇ ਵਿੱਚੋਂ ਦੇਖ ਲਓ ਤੁਸੀਂ। ਬਾਈ ਜੀ, ਇਹਦਾ ਕਿਵੇਂ ਆ ਚਾਦਰ ਚੁੱਦਰ ਸਾਰੀ ਤੁਸੀਂ ਇੱਕੋ ਇੱਕੋ ਕੰਪਨੀ ਦੀ ਯੂਜ਼ ਕਰਦੇ ਹੋ ਸਾਰਿਆਂ ਵਾਸਤੇ?
ਇਹਦੀ ਸੈਡ, ਹਾਂਜੀ, ਇਹ ਸਾਈਡ ਵਾਲੀ ਚਾਦਰ ਟਾਟਾ ਦੀ, ਫਰਸ਼ ਸਮੁੰਦਰੀ ਜਹਾਜ਼ ਦਾ ਪਵਾਇਆ ਬਾਈਆਂ ਨੇ ਚ।
ਅੱਛਾ ਅੱਛਾ ਜੀ।
ਹਾਂ, ਉਹ ਤੁਹਾਡੀ ਇੱਛਾ, ਸੇਲ ਦਾ ਪਵਾਉਣਾ, ਟਾਟਾ ਦਾ ਪਵਾਉਣਾ, ਪਕਾਰੋ, ਜਿਹੜਾ ਮਰਜ਼ੀ ਪਵਾ ਲਓ, ਉਹ ਤੁਹਾਡੀ ਡਿਮਾਂਡ ਆ, ਰੇਟ ਦਾ ਕੋਈ ਫਰਕ ਨਹੀਂਗਾ।
ਅੱਛਾ ਅੱਛਾ ਜੀ। ਮਿਨੀਮਮ ਜੇ ਗੱਲ ਕਰੀਏ ਛੋਟੀ ਟਰਾਲੀ, ਸਭ ਤੋਂ ਛੋਟਾ ਸਾਈਜ਼ ਜਿਹੜਾ ਤੁਸੀਂ ਨਾਰਮਲ ਜਿਹੜੇ ਜ਼ਿਮੀਂਦਾਰ ਭਰਾ ਲੈ ਕੇ ਜਾਂਦੇ ਨੇ, ਉਹ ਕਿਹੜਾ ਸਾਈਜ਼ ਹੈਗਾ ਜੀ?
ਹਾਂਜੀ, ਆਪਣੇ ਕੋਲ ਨਾਰਮਲ ਤਾਂ ਦੇਖੋ ਜੀ ਚੱਲਦਾ ਮੀਡੀਅਮ 12, 14, 16।
ਅੱਛਾ ਜੀ, 12, 14, 16।
ਹਾਂ, ਜਿਵੇਂ ਹੁਣ ਆਪਣੇ ਕੋਲ 14 ਫੁੱਟਾ ਤਿਆਰ ਖੜਾ ਹੈ, ਇਹ ਪੀਸ ਨੂੰ ਮਰਵਾ ਦੋ ਨਿਗਾ।
ਅੱਛਾ ਜੀ, ਲਓ ਜੀ।
ਇਹ ਸਿਰਫ ਹੀ 2,35,000 ਦਾ।
ਅੱਛਾ, 2,35,000 ਦਾ।
ਹਾਂਜੀ।
ਠੀਕ ਹੈ ਜੀ।
ਇਹਦੀ 2.25 ਫੁੱਟ ਬਾਡੀ ਹੈ, 2.5 ਫੁੱਟ ਬੈੱਡ, ਇਹਦੇ ਜਾਲੀ ਲੱਗਣੀ ਹੈ ਹਜੇ, ਵੀਲ ਕੱਪ ਬੇਲਚੇ ਲਾਈਟਾਂ ਲੱਗਣੀਆਂ, ਸਿਰਫ 2,35,000 ਦਾ ਟਰਾਲਾ ਇਹ।
ਜੀ ਜੀ।
27 ਕੁਇੰਟਲ, ਹਾਂ, 27 ਕੁਇੰਟਲ ਚ ਟਾਇਰਾਂ ਸਮੇਤ।
ਓਕੇ, ਤਿਆਰ ਬਰ ਤਿਆਰ ਲੈ ਜਾਓ। ਬਾਈ ਜੀ ਰਣਵਾ ਦਿੱਤੇ ਜਿਹੜੇ ਨੰਬਰ ਆ, ਇਹ ਤੇ ਕਾਲ ਕਰੋ ਤੇ ਆਪਦਾ ਟਰਾਲਾ ਤੁਸੀਂ ਆਪਣੀ ਭਾਸ਼ਾ ਨੂੰ ਟਰਾਲਾ ਕਹਿੰਦੇ ਹੋ ਜਾਂ ਟਰਾਲੀ ਕਹਿੰਦੇ ਹੋ, ਉਹ ਤੁਸੀਂ ਤਿਆਰ ਲੈ ਜਾਓ ਜੀ।
ਹਾਂਜੀ, ਇਹ ਵੀ ਡਬਲ ਜੈਕ ਆ, ਇਹ ਵੀ ਡਬਲ ਜੈਕ ਗੋਲ ਹਿੱਸੇ ਚ 10 ਇੰਚੀ ਚਾਸੀ ਚ।
ਲਓ ਜੀ, ਇਹ ਵੀ ਟਰਾਲੀ ਜਿਹੜੀ ਡਬਲ ਜੈਕ ਦੇ ਵਿੱਚ ਹੈ ਜੀ।
ਹਾਂਜੀ,
ਤੇ ਕੀ ਕਿਹਾ ਤੁਸੀਂ?
35,000।
2,35,000 ਰੁਪਿਆ।
ਹਾਂਜੀ।
ਬਾਕੀ ਬਾਈ ਜੀ ਕੋਈ ਔਨ the support, ਕੋਈ ਛੂਟ ਵਗੈਰਾ, ਕੁਝ ਮਾੜਾ ਮੋਟਾ ਮਾਨਤਾਨ?
ਬਾਕੀ ਰੇਟ ਥੋੜਾ ਬਹੁਤਾ ਮਾਨਤਾਨ ਕਰ ਦਿੰਦੇ ਆਪਾਂ ਵੀ, ਰੇਟ 'ਚ ਆਪਣੇ ਕੋਲ ਜ਼ਿਆਦਾ ਫਰਕ ਨਹੀਂ ਰੱਖਦੇ ਆਪਾਂ।
ਜੀ ਜੀ, ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ।
ਹਾਂਜੀ।
ਅੱਛਾ ਬਾਈ ਜੀ, ਇੱਕ ਗੱਲ ਜ਼ਰੂਰ ਆਪਾਂ ਕਲੀਅਰ ਕਰਨੀ ਹੈ ਵੀਡੀਓ ਦੇ ਵਿੱਚ ਕਿ ਆਪਾਂ ਮਾਲ ਬਣਿਆ ਬਣਾਤਾ ਨਹੀਂ ਲਿਆਉਂਦੇ।
ਹਾਂਜੀ। ਵੀਰੇ, ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ, ਜਿਹਨੇ ਕੋਲ ਬਹਿ ਕੇ ਬਣਾਉਣਾ ਉਹ ਵੀ ਬਣਵਾ ਸਕਦਾ ਆ, ਸਾਨੂੰ ਕੋਈ ਇਤਰਾਜ਼ ਨਹੀਂ ਇਹ ਚੀਜ਼ ਦਾ।
ਬਿਲਕੁਲ ਜੀ। ਬਾਕੀ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਲਓ ਵੀ ਕਿਵੇਂ ਤਿਆਰ ਹੁੰਦੀਆਂ ਨੇ ਬਾਈ ਜੀ ਦੇ ਉੱਥੇ ਟਰਾਲੀਆਂ ਸਾਰੀਆਂ।
ਹਾਂਜੀ। ਹਾਂਜੀ।
ਲਓ ਜੀ, ਕਰੋ ਚੈੱਕ। ਇੱਥੇ ਬਾਈ ਜੀ ਦੀ ਵਰਕਸ਼ਾਪ ਹੈ ਤੇ ਆਹ ਟਰਾਲੀਆਂ ਤਿਆਰ ਹੋ ਰਹੀਆਂ ਨੇ। ਬਾਕੀ ਆਹ ਟਰਾਲਾ ਤੁਸੀਂ ਜਿਹੜਾ ਵੱਡਾ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ ਤੇ ਅੱਗੇ ਵੀ ਦੇਖੋਗੇ ਕਿਵੇਂ ਅਸੈਂਬਲ ਹੁੰਦਾ। ਬਾਕੀ ਕਲਰ ਵਗੈਰਾ ਬਾਈ ਇੱਥੇ ਟੌਪ ਕਲਾਸ ਕਰਦੇ ਨੇ ਤੇ ਬੜੀ ਰੀਝ ਨਾਲ ਕੰਮ ਕਰਦੇ ਨੇ। ਕਰੀ ਚੱਲੋ ਚੈੱਕ ਜੀ ਵੀਡੀਓ। ਹਾਂਜੀ ਬਾਈ ਜੀ, ਇਹਦਾ ਕੀ ਪ੍ਰਾਈਸ ਹੈ ਜੀ? ਜਿਵੇਂ ਆਪਾਂ ਟਰਾਲਾ ਇਹ ਤਿਆਰ ਕਰਕੇ ਕਿੰਨੇ ਦਾ ਪੈ ਜਾਊਗਾ?
ਇਹ ਵੀਰੇ ਤਕਰੀਬਨ 42 ਕੁਇੰਟਲ ਟਾਇਰਾਂ ਸਮੇਤ ਵਜਨ ਆ, ਡਬਲ ਜੈਕ, ਟਾਟਾ ਸੇਲ ਚ ਰੇਲ ਦਾ ਹਿੱਸਾ, ਸਿਰਫ 3,95,000 ਦਾ।
ਅੱਛਾ ਜੀ, 42 ਕੁਇੰਟਲ। ਅੱਛਾ ਜੀ, 42 ਕੁਇੰਟਲ ਵਜਨ ਹੈ ਜੀ, 3,95,000 ਦਾ।
ਹਾਂ, 95,000 ਦਾ ਪੇਂਟ ਕਰਕੇ ਦਵਾਂਗੇ, ਜਾਲੀ, ਰੇਡੀਅਮ ਸਟicker, ਵੀਲ ਕੱਪ ਬੇਲਚੇ, ਫੁੱਲ ਮੋਡੀਫਿਕੇਸ਼ਨ ਕਰਕੇ ਸਿਰਫ 3,95,000 ਦਾ ਟਾਇਰਾਂ ਸਮੇਤ।
ਅੱਛਾ ਜੀ, ਲਓ ਜੀ, ਲਓ ਜੀ, ਰੇਟ ਸੁਣੀ ਜਾਓ ਜੀ ਸਾਰਿਆਂ ਦੇ ਤੇ ਕੰਟੈਕਟ ਨੰਬਰ ਬਾਈ ਜੀ ਦਾ ਆ ਜਾਊਗਾ ਤੇ ਤੁਸੀਂ ਇਹਨਾਂ ਕੋਲ ਪਹੁੰਚ ਜਾਓ।
ਹਾਂਜੀ।
ਇੱਕ ਵਾਰੀ ਐਡਰੈਸ ਬਾਈ ਤੁਸੀਂ ਵਰਬਲੀ ਦੱਸ ਦਿਓ।
ਐਡਰੈਸ ਵੀਰੇ ਆਪਣਾ ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, ਸਮਾਣੇ ਤੋਂ ਭਵਾਨੀਗੜ੍ਹ ਰੋਡ ਤੇ 3 ਕਿਲੋਮੀਟਰ ਨਿਕਲ ਕੇ ਮੇਨ ਰੋਡ ਦੇ ਉੱਪਰ ਹੀ ਹੈ ਜਮਾ।
ਸੱਜੇ ਹੱਥ ਜਦੋਂ ਪਟਿਆਲੇ ਤੋਂ ਸਮਾਣੇ ਤੋਂ ਆਪਾਂ ਭਵਾਨੀਗੜ੍ਹ ਰੋਡ ਨੂੰ ਚੜ੍ਹਦੇ ਆ, ਸੱਜੇ ਹੱਥ ਨੰਬਰਦਾਰ ਐਗਰੀ ਵਰਕਸ ਵਾਲੇ।
ਹਾਂਜੀ, ਮੇਨ ਚੌਂਕ ਤੋਂ ਆਵਾਂਗੇ। ਹਾਂਜੀ ਹਾਂਜੀ, ਐਗਰੀ ਵਰਕਸ।
ਲਓ ਜੀ।
ਹਾਂਜੀ, ਇਹ ਹੁਣ 12 6.5 ਆਰਡਰ ਤੇ ਬਣਿਆ ਜੀ, ਭਵਾਨੀਗੜ੍ਹ ਜਾਣਾ।
ਅੱਛਾ ਜੀ, ਅੱਛਾ ਜੀ,
ਟਾਟਾ ਸੇਲ ਚ 24.5 ਕੁਇੰਟਲ ਵਜਨ, ਸਿਰਫ 2,25,000 ਦਾ।
ਅੱਛਾ ਜੀ। ਲਓ ਜੀ।
ਹਾਂ, ਇਹਦੇ ਵੀ ਕੰਮ ਪੈਂਡਿੰਗ ਆ ਜੀ। ਹਾਂਜੀ ਹਾਂਜੀ, ਹਾਂ, ਜਾਲੀ ਲੱਗਣ ਵਾਲੀ ਆ, ਸਾਰੀ ਲਾ ਕੇ ਕੰਪਲੀਟ ਕਰਕੇ।
ਅੱਛਾ ਜੀ, ਜਾਲੀ ਲੱਗਣ ਵਾਲੀ ਹੈ ਹਨਾ ਜੀ? ਬਾਈ ਜੀ ਜਾਲੀ ਵਗੈਰਾ ਸਾਰਿਆਂ ਦੇ ਲਾ ਕੇ ਦਿੰਦੇ ਤੁਸੀਂ ਹਨਾ?
ਇਹ ਵੀ 2,35,000 ਦਾ ਹੀ, 14 7 27 ਕੁਇੰਟਲ ਚ।
ਲਓ ਜੀ, ਲਓ ਜੀ, ਕਰੋ ਚੈੱਕ।
ਇਹ ਮੁੱਲਾਂਪੁਰ ਜਾਣਾ ਜੀ।
ਅੱਛਾ ਜੀ, ਲੁਧਿਆਣੇ ਕੋਲ।
ਹਾਂਜੀ ਹਾਂਜੀ, ਹਾਂ, ਲੁਧਿਆਣੇ ਕੋਲ। ਇਹ ਵੀ ਆਰਡਰ ਤੇ ਬਣਿਆ 10 ਇੰਚ 84 ਚ, ਸਿਰਫ 2,35,000 ਦਾ।
ਅੱਛਾ ਜੀ, ਅੱਛਾ ਜੀ। ਲਓ ਜੀ।
ਇਹ 14 7 ਵੀ ਆਪਣੇ ਕੋਲ ਅਵੇਲੇਬਲ ਖੜਾ, ਜੇ ਕਿਸੇ ਕਸਟਮਰ ਨੇ ਲੈਣਾ ਹੋਵੇ।
ਅੱਛਾ ਜੀ।
ਡਬਲ ਜੈਕ, 2 ਫੁੱਟ ਬਾਡੀ, 3 ਫੁੱਟ ਬੈੱਡ, ਸਿਰਫ 2,35,000 ਦਾ।
ਲਓ ਜੀ, ਕਰੀ ਚੱਲੋ ਚੈੱਕ ਤੁਸੀਂ ਪ੍ਰਾਈਸ।
ਹਾਂਜੀ ਹਾਂਜੀ
ਵੈਸੇ ਮੈਨੂੰ ਤਾਂ ਬਾਈ ਤੁਹਾਡੇ ਪ੍ਰਾਈਸ ਬਿਲਕੁਲ ਜੈਨੂਅਨ ਲੱਗੇ ਨੇ।
ਹਾਂਜੀ ਹਾਂਜੀ।
ਹਾਂਜੀ,
ਇਹ 11 6.5 ਆ ਗਿਆ ਜੀ ਆਪਣੇ ਕੋਲ, 20.5 21 ਕੁਇੰਟਲ ਚ, 1,90,000 ਦਾ।
ਪਰਲਾ। ਜੀ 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 ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਵੀ ਜੈਕ ਵਾਲਾ 8 ਇੰਚ 84, 25 ਟਨ ਦਾ ਜੈਕ।
ਓਕੇ ਜੀ।
ਇਹ 15 7 ਬਣਿਆ ਜੀ, ਬਿਨਾਂ ਬੈੱਡ ਤੋਂ ਬਣਵਾਇਆ ਬਾਈਆਂ ਨੇ, ਹੁਸ਼ਿਆਰਪੁਰ ਤੋਂ ਨੇਗੇ।
ਅੱਛਾ ਜੀ,
ਆਰਡਰ ਤੇ ਇਹ ਚ ਵੀ ਓਰੀਜਨਲ ਰੇਲ ਦਾ ਹਿੱਸਾ ਪਿਆ,
ਇਹਦੇ ਫਿਰ ਪ੍ਰਾਈਸ ਦਾ ਉਸ ਹਿਸਾਬ ਨਾਲ ਘੱਟ।
ਮਤਲਬ ਨਹੀਂ, ਇਹ ਚ ਜਿਵੇਂ ਹਿੱਸਾ ਵੱਧ ਪੈ ਗਿਆ ਜੀ, ਵਿੱਡ ਘਟ ਕੇ, ਯਾਨੀ ਕਿ 270 ਦਾ ਟੋਟਲ ਬਣਿਆ ਇਹ।
ਅੱਛਾ,
ਹਾਂ, 15 7 ਬਿਨਾਂ ਜੈਕ ਤੋਂ, ਰੇਲ ਦਾ ਓਰੀਜਨਲ ਹਿੱਸਾ 10 ਇੰਚ 84, ਥੱਲੇ ਵਾਲਾ ਗਲ ਵੀ 10 ਇੰਚ ਫੁੱਲ ਲੰਬਾਈ ਚ ਆ।
2,70,000 ਦਾ। ਜੀ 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 ਜੀ।
ਹਾਂਜੀ ਹਾਂ, ਚਾਹੇ ਟਰੈਕਟਰ ਦਾ ਐਲ ਬਣਾ ਲਓ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹ ਜਿਹੜਾ ਜੀ, ਇਹ ਵੀ 15 7 ਆ, ਇਹ 3,10,000 ਦਾ ਜੀ, ਡਬਲ ਜੈਕ ਟਾਟਾ ਸੇਲ ਚ।
ਹੂੰ ਹੂੰ। ਲਓ, 3,10,000 ਦਾ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ। ਅੱਛਾ ਬਾਈ ਜੀ, ਮੈਂ ਇੱਕ ਚੀਜ਼ ਦੇਖ ਰਿਹਾ, ਆਹ ਦੇਖੋ ਤੁਸੀਂ, ਲਿਆ ਵੀ ਨੇੜੇ। ਹੁਣ ਕਹਿਣ ਦੀ ਲੋੜ ਨਹੀਂ ਹੈਗੀ ਮੈਨੂੰ ਕੁਝ ਵੀ, ਹਨਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਵੀ ਟਰਾਲ।
ਜ਼ਿਮੀਂਦਾਰ ਭਰਾਵਾਂ ਨੇ ਸਮਝੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ 15 7 ਆ ਗਿਆ ਜੀ, ਇਹ 3,15,000 ਦਾ।
ਹਾਂਜੀ।
ਇਹ ਚ ਵੀ 34 ਕੁਇੰਟਲ ਵਜਨ ਆ ਗਿਆ।
ਅੱਛਾ ਜੀ, ਇਹ 34 ਕੁਇੰਟਲ ਹੈ ਜੀ।
ਹਾਂਜੀ, ਇਹ 15 7 ਸਿਰਫ 2.5 ਲੱਖ ਰੁਪਏ ਦਾ। ਇਹ ਵੀ ਆਰਡਰ ਦੀ ਬਣਿਆ, ਗੁਰਦਾਸਪੁਰ ਜਾਣਾ।
ਆ ਸਿਰਫ 2.5 ਲੱਖ ਰੁਪਏ ਦਾ ਜੀ, ਇਹ ਵੀ ਗੁਰਦਾਸਪੁਰ।
ਇਹ ਭਰਾ ਆਪਣੇ ਤੋਂ ਪਹਿਲਾਂ 6 ਟਰਾਲੇ ਲੈ ਗਏ ਨੇਗੇ, ਸੱਤਵਾਂ ਟਰਾਲਾ ਜਾ ਰਿਹਾ ਆਪਣੇ ਕੋਲੋਂ ਇੱਕੋ ਥਾਂ ਤੇ ਜੀ।
ਅੱਛਾ, ਇਹਦੇ ਜੱਕ। ਅੱਛਾ, ਇੱਕੋ ਥਾਂ ਤੇ। ਲਓ ਜੀ, ਆ ਬਾਈ ਕੋਲੋਂ 6 ਟਰਾਲੇ ਗਏ ਨੇ ਪਹਿਲਾਂ ਸੇਮ ਇਹਦੇ ਨਾਲ ਦੇ, ਇੱਕੋ ਥਾਂ ਤੇ, ਇੱਕੋ ਘਰ 'ਚ, ਫਿਰ ਸੱਤਵਾਂ ਲੈ ਕੇ ਚੱਲੇ ਨੇ।
ਤੁਹਾਨੂੰ ਜੇ ਕਹਿੰਦੇ ਆਪਾਂ WhatsApp ਤੇ ਦਿਖਾ ਵੀ ਦਿੰਦੇ ਆ, ਬਾਈ ਆਉਂਦਾ ਨਹੀਂ, ਪੇਮੈਂਟ ਆਨਲਾਈਨ ਹੀ ਪਾਉਂਦਾ ਆਪਾਂ ਨੂੰ ਹਰ ਵਾਰ।
ਅੱਛਾ, ਟਰਾਲੀ ਲੈ ਜਾਂਦੇ ਨੇ ਆਣ ਕੇ।
ਹਾਂ ਜੀ ਹਾਂ, ਟਰਾਲੀ ਭੇਜ ਦਿੰਦੇ ਆਪਾਂ ਇੱਧਰੋਂ ਬਿਨਾਂ ਜੈਕ ਤੋਂ।
ਅੱਛਾ, ਭੇਜ ਦਿੰਦੇ ਹੋ।
15 7 ਮੰਜਾ ਤਰਪਾਲ ਪੈਪ ਲਾ ਕੇ 3 ਫੁੱਟ ਬੈੱਡ ਫੁੱਲ ਮੋਡੀਫਿਕੇਸ਼ਨ, ਸਿਰਫ 2.5 ਲੱਖ ਰੁਪਏ ਦਾ ਟਾਇਰਾਂ ਸਮੇਤ।
ਲਓ ਜੀ, ਕਰੋ ਚੈੱਕ ਜੀ ਤੁਸੀਂ।
ਆਹ 14 7 ਫੁੱਲ ਲੋਡਡ ਕੰਮ ਤੇ ਹੈ ਜੀ।
ਅੱਛਾ ਜੀ।
ਹਾਂ, 33 ਕੁਇੰਟਲ ਵਜਨ, ਟਾਟਾ ਸੇਲ ਦਾ, ਰੇਤਾ ਭਰ ਲਓ ਚਾਹੇ ਬੈੱਡ ਤੱਕ।
ਹੂੰ।
400 ਕੁਇੰਟਲ ਦੀ ਗਾਰੰਟੀ, ਸਿਰਫ 3 ਲੱਖ ਰੁਪਏ ਦਾ ਟਾਇਰਾਂ ਸਮੇਤ।
ਅੱਛਾ ਬਾਈ, ਇਹ ਕਿਸੇ ਨੇ ਟਾਇਰ ਵਗੈਰਾ ਆਪ ਪਵਾਉਣੇ ਹੋਣ ਕਸਟਮਾਈਜ਼ ਕਰਾ ਕੇ ਵਧੀਆ ਤੁਸੀਂ ਪਾ ਦਿਓ, ਉਹ ਪਾ ਦੋਗੇ?
ਵੀ ਜੇ ਕਸਟਮਰ ਮੌਕੇ ਤੇ ਜਿਵੇਂ ਆ ਜੇ, ਆਪਾਂ ਨੂੰ ਕਵੇ ਇੰਨੇ ਕੁ ਵਾਲੇ ਪਾਉਣੇ ਨੇ, ਆਪਾਂ ਉਹੋ ਜਿਹਾ ਰੇਟ ਲੈ ਕੇ ਪਵਾ ਦਿੰਦੇ ਆ।
ਹੂੰ,
ਬਿਨਾਂ ਟਾਇਰਾਂ ਤੋਂ ਵੀ ਦੇ ਦਿੰਦੇ ਆ, ਨਵੇਂ ਕਹਿੰਦੇ ਨਵੇਂ ਵੀ ਪਵਾ ਦਿੰਦੇ ਆ।
ਠੀਕ ਨਹੀਂ, ਠੀਕ ਹੈ ਜੀ। ਜੀ, ਜੇ ਆਪਦੇ ਪ੍ਰੋਵਾਈਡ ਕਰਦੇ ਜੀ।
ਹਾਂ, ਆਪਦੇ ਕਰਾ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਬਾਈ ਜੀ, ਬਾਕੀ ਗੱਲ ਆ ਗਈ ਲਾਸਟ ਤੇ ਹੁਣ ਇੱਕ ਛੋਟੀ ਜਿਹੀ, ਜਿਵੇਂ ਕਲਰ ਹੈ, ਕਲਰ ਵੀ ਜੇ ਮਨ ਮਰਜ਼ੀ ਦਾ ਤੁਸੀਂ ਕਰਾ ਕੇ ਦੇ ਦਿੰਦੇ ਹੋ।
ਹਾਂਜੀ ਹਾਂਜੀ। ਕਲਰ ਵੀਰੇ ਮੰਨ ਕੇ ਚਲੋ ਆਪਾਂ ਐਸਪਾ ਦਾ ਕਰਕੇ ਦਿੰਦੇ ਆ, ਅਗਰ ਟੂਕੇ ਦਾ ਕਰਾਉਣਾ ਤਾਂ ਥੋੜਾ ਬਹੁਤਾ ਖਰਚਾ ਵੱਧ ਆਉਂਦਾ ਹੈ।
ਅੱਛਾ ਜੀ,
ਅਗਰ ਪੇਂਟ ਕਿਸੇ ਕਸਟਮਰ ਨੇ ਬਿਨਾਂ ਪੇਂਟ ਤੋਂ ਲੈ ਕੇ ਆਉਂਦਾ, ਬਿਨਾਂ ਪੇਂਟ ਤੋਂ ਵੀ ਲਿਆ ਸਕਦਾ ਆਪਣੇ ਕੋਲ।
ਅੱਛਾ ਜੀ, 2K paint ਦਾ ਖਰਚਾ ਐਕਸਟਰਾ। ਅੱਛਾ ਜੀ, ਤੇ ਬਾਕੀ ਜਿਹੜਾ ਮਰਜ਼ੀ ਕਲਰ ਕਰਵਾ ਲਓ ਪਸੰਦ ਕਰਕੇ।
ਹਾਂਜੀ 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 ਹਾਂਜੀ। ਕਈ ਕਸਟਮਰ ਦੀ ਆਪਸ਼ਨ ਹੁੰਦੀ ਆ ਵੀ ਹਿੱਸਾ ਅਸੀਂ ਆਪਦਾ ਪਾਉਣਾ, ਰਿਮ ਟਾਇਰ ਆਪਦੇ ਪਾਉਣੇ ਨੇ, ਉਹ ਵੀ ਕਸਟਮਰ ਆਪਦਾ ਲਿਆ ਕੇ ਦੇ ਸਕਦਾ, ਸਾਨੂੰ ਕੋਈ ਦਿੱਕਤ ਨਹੀਂ ਇਹ 'ਚ।
ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ। ਹਾਂ, ਉਹ ਵੇਖੋ ਪਤਾ ਕੀ, ਆਪੋ ਆਪਣੀ ਪਸੰਦ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਆਪੋ ਆਪਣੀ ਲਾਗਤ ਦੇ ਹਿਸਾਬ ਨਾਲ ਕਿਸੇ ਨੇ ਚੀਜ਼ ਕਸਟਮਾਈਜ਼ ਕਰਾਉਣੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਜੀ, ਆਪਾਂ ਤੁਹਾਨੂੰ ਜਿਹੜੇ ਆ ਟਰਾਲੇ ਆ ਵੱਡੇ ਵੱਡੇ।
ਬਾਕੀ ਵੀਰੇ ਆਪਣੇ ਕੋਲ ਮੇਨ ਗੱਲ ਇਹ 48 ਬੰਦੇ ਲੇਬਰ ਦੇ ਨੇ, ਮਹੀਨੇ 'ਚ ਘੱਟੋ ਘੱਟ ਅਸੀਂ 35 ਤੋਂ 40 ਟਰਾਲੀਆਂ ਕੱਢ ਰਹੇ ਹਾਂ।
ਲਓ ਜੀ।
ਹਾਂਜੀ ਹਾਂ, ਮੇਨ ਗੱਲ ਵੀ ਬੰਦ ਬੰਦ ਡਾਲੇ ਤੇ ਲੇਵਲ ਕਰਕੇ ਦਵਾਂਗੇ।
ਡੇਲੀ ਦੋ ਦੋ ਦੀ ਐਵਰੇਜ ਤਕਰੀਬਨ ਹੈਗੀ ਹੈ।
ਅਗਰ ਕੋਈ ਲੇਵਲ 'ਚ ਦਿੱਕਤ ਆਉਂਦੀ ਹੈ ਵੀਰੇ, ਖਰਚੇ ਸਮੇਤ ਜਿੰਨਾ ਖਰਚਾ ਪਿਆ ਟਰਾਲਾ ਵਾਪਸ ਲੈ ਕੇ ਆਵਾਂਗੇ।
ਜੀ ਜੀ ਕਰੋ ਚੈੱਕ।
ਸਾਡੀ ਜ਼ਿੰਮੇਵਾਰੀ ਹੈ ਇਹ ਚੀਜ਼ ਦੀ।
ਬਾਕੀ ਬਾਈ ਜੀ ਹੁਣ ਤੁਹਾਨੂੰ ਪੂਰੀਆਂ ਗਾਰੰਟੀਆਂ ਦੇਤੀਆਂ ਇਹਨਾਂ ਨੇ, ਨੰਬਰ ਆ ਗਿਆ ਬਾਈ ਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਮੈਨੂੰ ਤੇ ਲੱਗਦਾ ਵੀ ਕੋਈ ਹੁਣ ਗੁੰਜਾਇਸ਼ ਰਹਿ ਨਹੀਂ ਗਈ ਵੀ ਜਿਹੜੀ ਤੁਹਾਨੂੰ ਆਪਾਂ ਚੀਜ਼ਾਂ ਸਾਬਤ ਕਰੀ ਵੀ ਇਹਦੇ ਵਿੱਚ ਕੀ ਕੀ ਮਟੀਰੀਅਲ ਲੱਗਾ। ਬਾਈ ਜੀ ਨੇ ਹੱਬ ਕਿਹੜਾ ਲੋਹਾ ਲੱਗਾ ਹੈ, ਜਾਲੀ ਲੱਗੀ ਹੈ, ਕਲਰ ਕਿਹੜਾ, ਸਭ ਕੁਝ ਟਰਾਂਸਪੇਰੈਂਸੀ ਵਾਲਾ ਕੰਮ ਕੀਤਾ, ਟਰਾਂਸਪੇਰੈਂਟ ਕਰਕੇ ਦੱਸਤਾ ਤੁਹਾਨੂੰ ਜੀ।
ਮੇਨ ਗੱਲ ਵੀਰੇ ਆਪਣੀ ਗਾਰੰਟੀ ਘਰ ਤੱਕ ਦੀ ਹੁੰਦੀ ਆ।
ਘਰ ਤੱਕ ਦੀ।
ਕੋਈ ਜੈਕ ਕੰਪਲੇਂਟ ਆਉਂਦੀ ਹੈ, ਕੋਈ ਕੰਪਨੀ ਨਹੀਂ ਪਹੁੰਚਦੀ, 2-4 ਦਿਨ ਲੱਗਦੇ ਆ, ਐਮਰਜੈਂਸੀ ਅਸੀਂ ਮੈਂ ਖੁਦ ਜਾਊਂਗਾ ਨਾਲ।
ਨਹੀਂ, ਅੱਛਾ, ਬਾਕੀ ਬਾਈ ਜੀ ਚੀਜ਼ਾਂ ਚੱਲਦੀਆਂ ਚ ਘਾਟ ਵਾਧ ਉੱਪਰ ਥੱਲੇ ਹੁੰਦਾ ਰਹਿੰਦਾ।
ਹਾਂਜੀ ਵੀਰੇ, ਜੇ ਅਗਰ ਕੰਪਲੇਂਟ ਆਉਂਦੀ ਹੈ ਬਾਈ ਚਾਂਸ ਨਾਲ ਦੀ ਨਾਲ ਪਹੁੰਚਾਂਗੇ।
ਰਿਪੇਅਰ ਹੈਗੀ ਹੈ। ਨਹੀਂ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਜੀ।